ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਸਾਰੇ ਵਧੀਆ, ਸਿਹਤਾਂ ਕੈਮੋ ਕੈਮ। ਤੇ ਅੱਜ ਆਪਾਂ ਬੈਠੇ ਹਾਂ ਮਿੱਤਰੋ ਬਾਹਰ, ਥੋੜ੍ਹੀ ਥੋੜ੍ਹੀ ਧੁੱਪ ਨਿਕਲ ਰਹੀ ਹੈ, ਦੇਖਣੀ ਹੈ ਥੋੜ੍ਹੀ ਦਿਸੂਗੀ ਨਹੀਂ, ਠੀਕ ਹੈ। ਥੋੜ੍ਹਾ ਥੋੜ੍ਹਾ ਜਿਹਾ ਸੂਰਜ ਦਿਸ ਰਿਹਾ। ਤੇ ਸਪਰੇਅ ਕਰਨ ਦੀ ਥੋੜ੍ਹੀ ਹੈਗੀ ਹੈ, ਠੀਕ ਹੈ, ਰੇਹ ਪਾਉਣੀ ਹੈ ਕਣਕ 'ਚ। ਪਾਈ ਨਹੀਂ ਜਿੱਧਰ ਵੀਡੀਓ ਵੂਡੀਓ 'ਚ ਰਹਿੰਦੇ, ਸਾਰਾ ਦਿਨ ਨਿਕਲ ਜਾਂਦਾ। ਤੇ ਬਾਕੀ ਅੱਗੇ ਧੁੱਪ ਥੋੜ੍ਹੀ ਮਾੜੀ ਮੋਟੀ ਸੇਕ ਲਈਏ ਧੁੱਪ। ਤੇ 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 ਹੱਸਣਾ ਵੀ ਆਪ ਨਹੀਂ ਪੈਂਦਾ ਯਾਰ, ਕੋਈ ਨਹੀਂ। ਆਪਣੀ ਗੱਲ ਸੀਗੀ ਕਿ ਇੱਥੇ ਯਾਰ ਕੁੱਤੇ ਲੜ ਪਏ। ਇੱਕ ਕਹਿੰਦਾ ਤੂੰ ਕਹਿੰਦਾ ਸਾਡੇ ਇਲਾਕੇ 'ਚ ਕਿਵੇਂ ਆਇਆ, ਦੂਜਾ ਕਹਿੰਦਾ ਮੈਂ ਆਊਂਗਾ, ਕਹਿੰਦਾ ਰੋਟੀਆਂ ਖਾਣ ਆਊਂਗਾ। ਅਤੇ ਉਹਨਾਂ ਦੀ ਆਪਾਂ ਫਿਰ ਸੁਲ੍ਹਾ ਸਾਲਾ ਕਰਾਉਣ ਲੱਗ ਗਏ। ਅਤੇ ਬਾਕੀ ਵੀਡੀਓ 'ਚ ਦੇਖ ਲਿਓ ਕੀ ਬਣਦਾ ਕੀ ਨਹੀਂ ਬਣਦਾ। ਅਤੇ ਸੁਲ੍ਹਾ ਕਰਾਉਣ ਵਾਸਤੇ ਆਪਾਂ ਨੂੰ ਆਹ ਸੰਦ ਲਿਜਾਣਾ ਪਿਆ ਕਰਦ। ਮੈਂ ਕਿਹਾ ਜਿਹੜਾ ਨਾ ਸੁਲ੍ਹਾ ਕਰੂਗਾ ਆਪਾਂ ਕਰਦ ਵਿੱਚ ਪਾ ਦਾਂਗੇ ਉਹਦੇ ਢਿੱਡ 'ਚ, ਠੀਕ ਹੈ। ਅਤੇ ਬਾਕੀ ਉਹਨਾਂ ਦੀ ਸੁਲ੍ਹਾ ਸਾਲਾ ਕਰਾਈ, ਵਾਹਵਾ ਲੜੇ ਪੂਰੇ, ਐਂ ਦੰਦੀਆਂ ਜਿਹੀਆਂ ਕੱਢਣਾ, ਐਂ ਜਿਹੇ ਕਰਕੇ ਕਰਨਾ, ਦੰਦੀਆਂ ਦੁੰਦੀਆਂ ਪੂਰੀਆਂ ਕੱਢੀਆਂ, ਲੜੇ ਪੂਰੇ, ਜੱਫੋ ਜੱਫੀ ਹੋਏ ਪੂਰੇ। ਅਤੇ ਮਸਾਂ ਉਹਨਾਂ ਦੀ ਸੁਲ੍ਹਾ ਜਿਹੀ ਕਰਾਈ, ਮਸਾਂ ਹਟਾਇਆ ਉਹਨਾਂ ਨੂੰ। ਹੁਣ ਤੁਸੀਂ ਦੇਖੋਗੇ ਇਸ ਤੋਂ ਬਾਅਦ ਕਲਿੱਪ ਉਹਨਾਂ ਦੀ ਚੱਲੇਗੀ। ਅਤੇ ਔਖੀ ਸੁਲ੍ਹਾ ਕਰਾਈ, ਬਹੁਤ ਹੀ ਔਖੀ, ਰੌਲਾ ਪਿਆ ਹੀ ਰਹਿੰਦਾ ਇੱਕ ਦੋ ਦਿਨਾਂ ਬਾਅਦ ਸੁਲ੍ਹਾ ਕਰਾਉਣੀ ਪੈਂਦੀ ਹੈ। ਅਤੇ ਓਕੇ ਮਿੱਤਰੋ, ਫਿਰ ਦੇਖੋ ਕਲਿੱਪ, ਠੀਕ ਹੈ। ਜੇ ਕਲਿੱਪ ਵਧੀਆ ਲੱਗੀ ਦੱਸਿਓ ਕਿੱਦਾਂ ਲੱਗੀ ਕਲਿੱਪ। ਲੜੀ ਜਾਂਦਿਆਂ ਦੀ ਆਪਾਂ ਬਣਾਈ ਸੀਗੀ। ਜੀ ਮਿੱਤਰੋ, ਲੜੀ ਜਾਂਦੇ ਆ ਕੁੱਤੇ। ਇਹ ਕਹਿੰਦਾ ਸਾਡੇ ਮੁਹੱਲੇ 'ਚ ਕਿਵੇਂ ਆ ਗਏ, ਇਹ ਆਪਣੇ ਰੱਖਿਆ ਹੋਇਆ, ਉਹ ਨਾਲ ਲੜ ਪਿਆ ਇਹ ਇਹ ਉਹ ਨਾਲ ਲੜਾਈ ਹੋ ਰਹੀ ਹੈ ਇਹਦੀ। ਆ ਗਿਆ, ਵੇਖ ਕਿਵੇਂ ਕਰਦਾ ਕਰਦਾ ਨਾ। ਆ ਗਿਆ, ਲੜਾਈ ਹੋਊਗੀ ਤਕੜੀ ਹੁਣ ਇਹਨਾਂ ਲੱਗਦਾ ਆਵੇ ਪੂਰੀ ਤਕੜੀ ਲੜਾਈ। ਇਹ ਆ ਗਿਆ, ਕਹਿੰਦਾ ਕਿਵੇਂ ਆ, ਵੱਢ ਦੂੰ ਵੱਢ ਮੈਂ।
ਦੰਦ ਕੱਢੀ ਜਾਂਦੇ ਆ, ਲੜ ਲੜਾਈ ਹੋ ਗਈ ਉੱਧਰ ਉਹਨਾਂ ਦੀ। ਲੱਗ ਪਏ, ਉਹ ਕਹਿੰਦਾ ਭਜਾ ਤੇ ਇਕੱਲੇ ਨੇ ਲੱਗ ਪਿਆ ਮਗਰ, ਕਹਿੰਦਾ ਇਕੱਲੇ ਇਕੱਲੇ ਨੂੰ ਭਜਾਊਂ। ਹਾਂ ਫਿਰ ਘੇਰਾ ਪਾਉਂਦੇ ਸੀ ਤੈਨੂੰ, ਹੂੰ ਰਲ ਕੇ ਕੁੱਟਦੇ ਸੀਗੇ, ਹੂੰ ਤੇ ਖੜਾ ਸੀ ਤੇਰੇ ਪਿੱਛੇ ਪੈ ਜਾ ਪੈ ਜਾ ਤੱਕੋਂ ਬਹੂ ਬਹੂ ਤਾਂ ਕਰੀ ਗਿਆ। ਹੂੰ ਇੱਧਰ ਹਾਂ, ਇਹ ਪੂਛ ਲਾਉਣ ਨਾਲ ਨਹੀਂ ਬਣਨੀ ਗੱਲ। ਪੈ ਜਾ ਕਰ ਰਗਾਂ ਨੂੰ, ਉਹ ਕਿਵੇਂ ਦੰਦੀਆਂ ਜਿਹੀਆਂ ਕੱਢਦਾ ਸੀਗਾ। ਹੈਂ ਓ ਇੱਧਰ ਹੂੰ ਐ ਜਾ ਪੈ ਜਾਂਦਾ ਲਾਲੇ, ਅੱਗੇ ਤਾਂ ਲਾਲੇ ਸੀਗੇ ਤੇ ਦਬਲ ਕੇ ਤਾਂ ਆਉਂਦਾ ਉਹ ਨਹੀਂ ਵਟ। ਹੂੰ ਓਏ ਕਾਲੂ, ਅੱਖਾਂ ਮੀਚਦਾ ਹੁਣ ਹੈਂ। ਜਾ ਯਾਰ, ਲੈ ਹੁਣ ਅੱਖਾਂ ਮੀਚਦਾ, ਸਾਰੀ ਰਾਤ ਬਹੂ ਬਹੂ ਕਰੀ ਜਾਊਗਾ, ਸੌਣ ਨਹੀਂ ਦਿੰਦਾ ਮੈਨੂੰ ਵੀ ਇਹ। ਵੇਖ ਕਿਵੇਂ ਡਿੱਗਦਾ ਹੁਣ। ਹੈਂ ਡਿੱਗਦਾ ਹੁਣ। ਇਹ ਲਟਕਾ ਗਿਆ ਤਾਂ ਹੁਣ ਇਹ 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 ਥੱਲੇ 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 ਜਾਂਦੀ ਧੌਣ, ਧੌਣ ਥੱਲੇ ਜਾਂਦੀ ਆ। ਓਏ ਇਹ ਅੱਖਾਂ ਮੀਚ ਗਿਆ। ਉਹ ਇੱਧਰ ਲੈ, ਜਮਾਂ ਹੀ ਨਹੀਂ ਸੁਣਦਾ ਗੱਲ। ਉਹ ਖੋਲੀ ਅੱਖ, ਖੋਲੀ ਖੋਲੀ, ਇਹ ਇਹ ਆਹ ਪੈ ਗਿਆ ਬੈੱਡ ਤੇ। ਹੂੰ ਬੈੱਡ ਹੀ ਹੈ ਇਹਦੇ ਲਈ ਤਾਂ। ਪਤੰਦਰ ਲੜਦਾ ਬਹੁਤ ਹੈ, ਬਹੁਤ ਵੱਡਿਆਂ ਵੱਡਿਆਂ ਨਾਲ ਪੰਗੇ ਲੈਂਦਾ ਏ। ਵੇਖ ਮੱਖੀ ਨਹੀਂ ਬਹਿਣ ਦਿੰਦਾ, ਆਹਾਂ ਮੱਖੀ ਮੁੱਖੀ ਨਹੀਂ ਬਹਿਣ ਦਿੰਦਾ ਇਹ। ਛੇੜੋ ਨਾ ਇਹਨੂੰ ਤਾਂ, ਇਹਦਾ ਪੂਛ ਢੱਠਾ ਹੀ ਹੈ ਇਹ ਤਾਂ। ਬਿੱਲੀ ਕਿੱਥੇ ਆ? ਬਿੱਲੀ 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 ਬਿੱਲੀ। ਪੈ ਜਾ ਪੈ ਜਾ, ਮੱਖੀ ਨੂੰ ਪੈ ਜਾ, ਬਹੂ ਬਹੂ ਕਰਕੇ ਦਿਖਾ ਦੇ ਮੱਖੀ ਨੂੰ। ਉਹ ਖੜੀ।